ਗੁੱਡ ਮਾਰਨਿੰਗ ਜੀ। ਅੱਜ ਅਸੀਂ ਤੁਹਾਨੂੰ ਦੱਸਾਂਗੇ ਮਾਈਕਰੋਬਾਇਓਲੋਜੀ ਦੀ ਸੈਂਪਲਿੰਗ ਕਿੱਦਾਂ ਕੀਤੀ ਜਾਂਦੀ ਹੈ। ਮਾਈਕਰੋਬਾਇਓਲੋਜੀ ਦੀ ਸੈਂਪਲਿੰਗ ਲਈ ਅਸੀਂ ਇੱਕ ਕਿੱਟ ਤਿਆਰ ਕੀਤੀ ਹੈ, ਜਿਹਦੇ ਵਿੱਚ ਸਾਡੇ ਕੋਲ ਸਟਰਲਾਈਜ਼ ਬੋਟਲਸ ਹੁੰਦੀਆਂ, ਆਟੋਕਲੇਵੇਬਲ ਸਟਰਲਾਈਜ਼ ਬੋਟਲਸ, ਈਥੇਨੋਲ ਹੈ ਤੇ ਮਾਈਕਰੋਬਾਇਓਲੋਜੀ ਦਾ ਜਿਹੜਾ ਸੈਂਪਲ ਹੈ, ਅਸੀਂ ਲੈਬ 'ਚ ਚਾਰ ਤੋਂ ਅੱਠ ਡਿਗਰੀ ਟੈਂਪਰੇਚਰ ਦੇ ਵਿੱਚ ਪਹੁੰਚਾਉਣਾ ਹੁੰਦਾ ਹੈ। ਉਹ- ਉਹਦੇ ਲਈ ਕੀ ਕਰਨਾ ਹੈ, ਅਸੀਂ ਹੁਣ ਤੁਹਾਨੂੰ ਡਿਟੇਲ 'ਚ ਦੱਸਦੇ ਹਾਂ ਕਿ ਇਹਦੀ ਸੈਂਪਲਿੰਗ ਕਿੱਦਾਂ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਅਸੀਂ ਇਸ ਕਿੱਟ ਦੇ ਵਿੱਚੋਂ ਗਲਵਸ ਲਵਾਂਗੇ, ਗਲਵਸ ਪਾਵਾਂਗੇ। ਗਲਵਸ ਪਾਉਣ ਤੋਂ ਬਾਅਦ ਅਸੀਂ ਜੇ ਅਸੀਂ ਇੱਕ ਇਥੇਨੋਲ ਲਵਾਂਗੇ। ਇਥੇਨੋਲ ਅਸੀਂ ਤਾਂ ਲੈਂਦੇ ਹਾਂ ਤਾਂ ਕਿ ਜਿਸ ਸੋਰਸ ਤੋਂ ਆਪਾਂ ਸੈਂਪਲ ਲੈਣਾ ਹੈ, ਅਸੀਂ ਉਹਨੂੰ ਚੰਗੀ ਤਰ੍ਹਾਂ ਸਟਰਾਈਲ ਕਰ ਸਕੀਏ। ਇਸ ਸਟਰਲਾਈਲ ਕਰਨ ਦੀ ਕਿਉਂ ਲੋੜ ਹੈ? ਤਾਂ ਜੋ ਕਿ ਜਿਹੜੇ ਆਲਰੇਡੀ ਪ੍ਰੈਜ਼ੈਂਟ ਇਹਦੇ ਤੇ ਬੈਕਟੀਰੀਆ ਹੈ, ਉਹ ਸਾਰੇ ਖਤਮ ਹੋ ਜਾਣ। ਠੀਕ ਹੈ ਜੀ। ਸਭ ਤੋਂ ਪਹਿਲਾਂ ਅਸੀਂ ਸੋਰਸ ਨੂੰ ਡਿਸਇਨਫੈਕਟ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਇਹ ਅਸੀਂ ਆਟੋਕਲੇਵੇਬਲ ਸਟਰਾਈਲ ਬੋਟਲ ਦੇ ਵਿੱਚ ਅਸੀਂ ਇਹ ਸੈਂਪਲ ਨੂੰ ਲਵਾਂਗੇ। ਮਾਈਕਰੋਬਾਇਓਲੋਜੀ ਦੀ ਵਿੱਚ ਜਿਹੜਾ ਅਸੀਂ ਸੈਂਪਲ ਲੈਣਾ ਹੈ, ਉਹ ਹਮੇਸ਼ਾ ਟਿਲ ਨੈਕ ਭਰਨਾ ਹੈ। ਟਿਲ ਨੈਕ ਇਸ ਲਈ ਭਰਿਆ ਜਾਂਦਾ ਸੈਂਪਲ ਤਾਂ ਜੋ ਕਿ ਪਾਣੀ ਦੇ ਵਿੱਚ ਬੈਕਟੀਰੀਆ ਹੈ, ਉਹਨਾਂ ਨੂੰ ਹਵਾ ਤੇ ਆਕਸੀਜਨ ਪ੍ਰੋਪਰ ਮਿਲ ਸਕੇ, ਤਾਂ ਕਿ ਜੋ ਸਾਡੇ ਸੈਂਪਲ 'ਚ ਜੇ ਬੈਕਟੀਰੀਆ ਹੋਇਆ ਤਾਂ ਉਹ ਸਾਡੀ ਸੈਂਪਲਿੰਗ ਦੇ ਵਿੱਚ ਉਹ ਬੈਕਟੀਰੀਆ ਆ ਜਾਏ। ਜਿਹੜੇ ਅਸ ਜਦੋਂ ਅਸੀਂ ਡਿਸਇਨਫੈਕਟ ਕੀਤਾ ਸੀ, ਅਸੀਂ ਇਹ ਸੈਂਪਲ ਲੈ ਲਿਆ, ਲੈ ਰਹੇ ਹਾਂ। ਸੈਂਪਲ ਲੈਣ ਤੋਂ ਬਾਅਦ ਇਹ ਬੋਤਲ ਦੇ ਢੱਕਣ ਨੂੰ ਨਾਲ ਦੀ ਨਾਲ ਬੰਦ ਕਰ ਦਿੱਤਾ ਜਾਏਗਾ। ਉਸ ਤੋਂ ਬਾਅਦ ਇਹ ਸੈਂਪਲ ਨੂੰ ਲੈਣ ਤੋਂ ਬਾਅਦ ਇਸ ਸੈਂਪਲ ਦੀ ਲੇਬਲਿੰਗ ਕੀਤੀ ਜਾਏਗੀ ਕਿ ਅਸੀਂ ਇਹ ਸੈਂਪਲ ਕਿੱਥੋਂ ਲਿਆ, ਉਹਦੀ ਲੋਕੇਸ਼ਨ, ਉਹਦੇ ਲੌਂਗੀਟਿਊਡ, ਲੈਟੀਟਿਊਡ, ਉਹਦੇ ਕੋਆਰਡੀਨੇਟਸ ਅਸੀਂ ਲਵਾਂਗੇ। ਉਸ ਤੋਂ ਬਾਅਦ ਅਸੀਂ ਆਪਣੇ ਕੋਲ ਉਹਨੂੰ ਰਜਿਸਟਰ ਤੇ ਨੋਟ ਕਰਾਂਗੇ, ਠੀਕ। ਉਸ ਤੋਂ ਬਾਅਦ ਅਸੀਂ ਇਹਨੂੰ ਲੈਬ 'ਚ ਪਹੁੰਚਾਵਾਂਗੇ ਇਨ four to eight degree temperature ਦੇ ਵਿੱਚ। ਉਹਦੇ ਲਈ ਅਸੀਂ ਆਈਸ ਪੈਕਸ ਨਾਲ ਰੱਖੇ ਹੋਏ ਆ। ਆਈਸ ਪੈਕ ਨੂੰ ਨਾਲ ਰੱਖ ਕੇ ਅਸੀਂ ਇਹਨੂੰ ਲੈਬ ਦੇ ਵਿੱਚ ਛੇ ਤੋਂ ਅੱਠ ਘੰਟਿਆਂ ਦੇ ਵਿੱਚ ਪਹੁੰਚਾਉਣਾ। ਹੁਣ ਅਸੀਂ ਇਹਦੀ ਲੇਬਲਿੰਗ ਕਰ ਰਹੇ ਹਾਂ। ਲੇਬਲਿੰਗ ਕਰਨ ਤੋਂ ਬਾਅਦ ਅਸੀਂ ਇਹਨੂੰ ਆਈਸ ਬਾਕਸ ਦੇ ਵਿੱਚ ਪਲੇਸ ਕਰ ਦਾਂਗੇ। Thank you.